ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭਗਵਾਨ ਦੀ ਕਿਰਪਾ ਨਾਲ ਇੱਕ ਬੇਟੇ ਦੀ ਦਾਤ ਭਗਵਾਨ ਨੇ ਬਖਸ਼ੀ ਸੀ ਤੇ ਦੂਜਾ ਬੇਟਾ ਇਹ ਹੈ ਭਾਈ ਮੇਰਾ। ਮਾਲਕ ਦੀ ਕਿਰਪਾ ਦੇ ਨਾਲ ਬਹੁਤ ਸੋਹਣੀ ਸੇਵਾ ਨਿਭਾਉਂਦੇ ਆ ਮੁੰਡੇ, ਤੇ ਭਗਵਾਨ ਹਰ ਇੱਕ ਪ੍ਰਾਣੀ ਦੇ ਅੰਦਰ ਅਜਿਹੀ ਸੇਵਾ ਭਾਵਨਾ ਭਰੇ ਕਿ ਤਨ ਮਨ ਧਨ ਦੇ ਨਾਲ ਦਰਬਾਰਾਂ ਦੀ ਸੇਵਾ ਸੰਗਤ ਕਰਦੀ ਰਹੇ। ਸੇਵਾ ਹੀ ਸਫਲ ਹੋਣੀ ਹੈ। ਆਪਾਂ ਇੱਥੇ ਸੇਵਾ ਤੇ ਸਿਮਰਨ ਕਰਨ ਆਏ ਹਾਂ, ਬਾਕੀ ਤਾਂ ਸਭ ਕੂੜ ਦਾ ਪਸਾਰਾ ਹੀ ਹੈ। ਮੈਂ ਜ਼ਿਆਦਾ ਨਹੀਂ ਬੋਲਦਾ ਕਿਉਂਕਿ ਸਰਦਾਰ ਬੋਹੜ ਸਿੰਘ ਜੀ ਹੋਰੀ ਬਹੁਤ ਵਧੀਆ ਸਪੀਕਰ ਹੈ। ਇਹਨਾਂ ਦੇ ਸਾਹਮਣੇ ਅਸੀਂ ਤਾਂ ਕੀ ਬੋਲ ਸਕਦੇ ਆ। ਜੇ ਇਹਨਾਂ ਦਾ ਮੈਂ ਨਾਂ ਲਵਾਂ ਕਹਾਂ ਹਨਾ ਤਾਂ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ। ਸੋ ਬੋਹੜ ਸਿੰਘ ਜੀ, ਮੈਂ ਸੰਭਾਲੋ।
ਪਿਆਰੀ ਸਾਧ ਸੰਗਤ ਜੀ, ਇੱਕ ਬੇਨਤੀ ਹੈ ਲਾਸਟ ਤੇ। ਅਸੀਂ ਇੱਕ ਬੇਨਤੀ ਕੀਤੀ ਸੀ ਕਿ ਸ਼ਰਧਾ ਤੇ ਭਾਵਨਾ ਵੀਰ ਜੀ ਖੜੇ ਵੀ ਇੱਕ ਮਹਾਮੰਦਰ ਤੋਂ ਇੱਕ ਨੌਜਵਾਨ ਲੜਕਾ ਦਿੱਲੀ ਹਸਪੀਟਲ ਦੇ ਵਿੱਚ ਸੀਗਾ ਔਰ ਉਸ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਜਿਸ ਤੇ ਕਿ ਸਾਡੇ ਇੱਥੇ ਕਿੰਤੂ ਪਰੰਤੂ ਹੋਇਆ ਸੀ। ਉਹ ਵੀਰ ਸੀ ਜਿਨ੍ਹਾਂ ਨੂੰ ਦਾਸ ਨੇ ਬਾਬਾ ਜੀ ਕੋਲੇ ਭੇਜਿਆ ਸੀ ਆਗਿਆ ਲੈ ਕੇ। ਔਰ ਜਦੋਂ ਅੱਜ ਆਏ, ਅਸੀਂ ਇਹਨਾਂ ਨੂੰ ਪੁੱਛਿਆ, ਹਾਂ ਬੱਚੇ ਦਾ ਕੀ ਹਾਲ ਹੈ? ਕਹਿੰਦੇ ਮਾਲਕ ਦੀ ਬਹੁਤ ਕਿਰਪਾ, ਬਹੁਤ ਮੋੜ ਪੈ ਗਿਆ ਬਿਮਾਰੀ ਤੋਂ। ਅਸੀਂ ਬਾਬਾ ਜੀ ਦਾ ਸ਼ੁਕਰਗੁਜ਼ਾਰ ਕਰਨ ਆਏ ਆ। ਸਾਧ ਸੰਗਤ, ਇੱਥੇ ਕੋਈ ਬਣਾਉਟੀ ਗੱਲਾਂ, ਬੌਟੀ ਬਣਾਉਟੀ ਪ੍ਰਚਾਰ ਨਹੀਂ ਹੁੰਦਾ। ਆਹ ਬਾਈ ਜੀ ਖੜੇ ਆ ਜਿਨ੍ਹਾਂ ਦਾ ਬੱਚਾ ਹੈ, ਦਿੱਲੀ ਹਸਪਤਾਲ ਦੇ ਵਿੱਚੋਂ ਜਵਾਬ ਦਿੱਤਾ ਹੋਇਆ ਸੀ ਕਿ ਬੱਚੇ ਨੂੰ ਲੈ ਜਾਓ, ਸਾਡਾ ਜਵਾਬ ਹੈ। ਪਰ ਇਹ ਵੀਰ ਜੀ ਕੁਝ ਸਮਾਂ ਪਹਿਲਾਂ ਇੱਥੇ ਦਰਬਾਰ 'ਚ ਆਏ ਹੁੰਦੇ ਹੁੰਦੇ ਸੀ। ਇਹਨਾਂ ਨੂੰ ਕਹਿੰਦੇ ਵੀ ਚਲੋ ਆਪਾਂ ਉੱਥੇ ਚੱਲਦੇ ਆਂ ਤੇ ਆਪਣੀ ਜੋ ਮਨ ਦੀ ਮਨੋਕਾਮਨਾ ਜ਼ਰੂਰ ਪੂਰੀ ਹੋਊਗੀ। ਫਿਰ ਇਹ ਸਾਨੂੰ ਆ ਕੇ ਮਿਲੇ। ਅਸੀਂ ਸੰਗਤ ਨੂੰ ਭੁੱਲ ਜਾਂਦੇ ਹਾਂ ਕਿਉਂਕਿ ਕਈ ਸੰਗਤਾਂ ਚਿਰਾਂ ਤੋਂ ਆਉਂਦੀਆਂ। ਫਿਰ ਜਦੋਂ ਇਹਨੇ ਦੱਸਿਆ ਸੀਗਾ ਕੋਈ ਗੱਲ ਨਹੀਂ, ਬਾਬਾ ਜੀ ਦੇ ਕੋਲੇ ਲੈ ਕੇ ਚੱਲਦੇ ਹਾਂ, ਬਾਬਾ ਜੀ ਨੇ ਕਿਰਪਾ ਕਰਤੀ। ਬਾਬਾ ਜੀ ਕਹਿੰਦੇ ਜਲ ਪ੍ਰਸ਼ਾਦ ਦਿਓ, ਮਾਲਕ ਦੀ ਕਿਰਪਾ, ਡੋਲੋ ਨਾ। ਆ ਖੜਿਆ ਤੁਹਾਡੇ ਸਾਹਮਣੇ, ਦੱਸੋ ਜੀ ਕਿਰਪਾ ਮਾਲਕ ਦੀ, ਕਿਰਪਾ ਕਹਿੰਦੇ ਮਾਲਕ ਦੀ।
ਬੋਲੇ ਸੋ ਨਿਹਾਲ।
ਨਿਹਚਾ ਭਾਵਨਾ ਦੇ ਸੌਦੇ ਰੱਖਿਆ ਕਰੋ। ਜੇ ਦਿੱਲੀ ਦੇ ਡਾਕਟਰਾਂ ਤੋਂ ਜਵਾਬ ਦਿੱਤਾ ਬੱਚਾ ਨੌ ਬਰ ਨੌ ਹੋ ਸਕਦਾ, ਤਾਂ ਆਪਾਂ ਪਹਿਲਾਂ ਹੀ ਨੌ ਬਰ ਨੌ ਬੈਠੇ, ਫਿਰ ਡੋਲਣਾ ਕਿਹੜੀ ਗੱਲ ਤੋਂ ਐ? ਇੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਬੈਠਾ ਹੈ, ਬਾਬਾ ਸ਼ੰਕਰਾਪੁਰੀ ਸ਼੍ਰੀ ਮੁਨੀ ਜੀ ਮਹਾਰਾਜ ਬੈਠੇ, ਮੇਰੇ ਸਤਿਕਾਰਯੋਗ ਮਾਤਾ ਜੀ ਬੈਠੇ ਆ, ਜਿਨ੍ਹਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਅਜੇ ਤੱਕ ਝੋਲੀਆਂ 'ਚ ਪਾਈ ਬੈਠੇ ਹਨ। ਡੋਲਿਆ ਨਾ ਕਰੋ। ਸੋ ਬਾਬਾ ਮਾਲਕ ਬਾਬਾ ਜੀ ਦੇ ਬਚਨਾਂ ਦਾ ਸਮਾਂ ਹੋ ਗਿਆ। ਬਿਨਾਂ ਕਿਸੇ ਕਿੰਤੂ ਪਰੰਤੂ ਕੀਤਿਆਂ ਆਪੋ ਆਪਣੇ ਨੰਬਰ ਤੇ ਮਰਿਆਦਾ ਦੇ ਨਾਲ ਜਾ ਕੇ ਗੁਰੂ ਸਾਹਿਬਾਂ ਦੇ ਚਰਨਾਂ 'ਚ ਬੇਨਤੀ ਕਰਨੀ ਆ, ਖੁਸ਼ੀਆਂ ਦੀਆਂ ਝੋਲੀਆਂ ਭਰ ਕੇ ਆਪਾਂ ਘਰਾਂ ਨੂੰ ਜਾਣਾ। ਜੇਕਰ ਦਾਸ ਤੋਂ ਬੋਲਦਿਆਂ ਤੋਂ ਕਿਸੇ ਵੀ ਸੰਗਤ ਦੀ ਸ਼ਾਨ ਦੇ ਖਿਲਾਫ ਕੋਈ ਅਪਸ਼ਬਦ ਨਿਕਲ ਗਿਆ ਹੋਵੇ, ਭਾਵੇਂ ਮੇਰੇ ਪਾਤਸ਼ਾਹ ਮੋਹਰ ਲਾ ਗਏ ਆ ਕਿ ਇਹ ਬਹੁਤ ਵੱਡੇ ਬੁਲਾਰੇ ਨਹੀਂ, ਸਾਧ ਸੰਗਤ ਤੇ ਤਾਂ ਇਹਨਾਂ ਦੀ ਕਿਰਪਾ ਹੈ। ਅਸੀਂ ਪਹਿਲਾਂ ਵੀ ਬੇਨਤੀ ਕਰ ਦਿੰਦੇ ਹਾਂ, ਤਾਂ ਅਨਪੜ੍ਹ ਹੈ, ਕੁਛ ਬੁੱਧੀ ਆ, ਕਲਯੁਗੀ ਜੀਵ ਹੈ, ਉਹ ਤਾਂ ਇਹਨਾਂ ਦੀ ਕਿਰਪਾ ਹੈ। ਗੁਰਬਾਣੀ ਦਾ ਫਰਮਾਨਾ, ਜੋ ਬੁਲਾਇਆ ਕੋ ਨਾਨਕ ਦਾਸ ਬੋਲੇ।